ਇਸ ਹੋਲੀ ਨਾ ਘਰ ਦੇ ਵਿੱਚ ਬਣਾਓ ਬਹੁਤ ਹੀ ਟੇਸਟੀ barfi, ਉਹ ਵੀ ਘਰ ਦੇ ਵਿੱਚ ਪਈਆਂ ਚੀਜ਼ਾਂ ਤੋਂ। ਉਹਦੇ ਲਈ ਨਾ ਇੱਥੇ ਮੈਂ ਢਾਈ ਸੌ ਗ੍ਰਾਮ ਛੋਲਿਆਂ ਦੀ ਦਾਲ ਲਈ, ਇਹ ਸਾਰਿਆਂ ਦੇ ਘਰ ਦੇ ਵਿੱਚ ਹੁੰਦੀ ਆ। ਉਹਨੂੰ ਮੈਂ ਦੋ ਘੰਟਿਆਂ ਲਈ ਭਿਉਂ ਕੇ ਰੱਖਿਆ ਤੇ ਫਿਰ ਇੱਥੇ ਮੈਂ ਲਿਆ ਜੀ ਅੱਧਾ ਕਿਲੋ ਦੁੱਧ, ਯਾਨੀ ਕਿ ਅੱਧਾ ਲੀਟਰ, ਤੁਸੀਂ ਜ਼ਿਆਦਾ ਵੀ ਲੈ ਸਕਦੇ ਹੋ। ਉਹਦੇ ਵਿੱਚ ਫਿਰ ਮੈਂ ਤਿੰਨ ਇਲਾਇਚੀਆਂ ਤੇ ਇੱਕ ਦਾਲਚੀਨੀ ਪਾ ਦਿੱਤੀ ਤੇ ਉਹਨੂੰ ਨਾ ਆਪਾਂ ਥੋੜਾ ਗਾੜਾ ਹੋਣ ਤੱਕ ਪਕਾ ਲੈਣਾ ਹੈ, ਯਾਨੀ ਕਿ ਵੀਹ ਤੋਂ ਪੱਚੀ ਮਿੰਟ। ਜਿਵੇਂ ਛੋਲੇ ਆਪਣੇ ਨਰਮ ਹੋ ਗਏ ਨਾ, ਦੁੱਧ ਅਲੱਗ ਕਰ ਲੈਣਾ, ਛਾਣ ਕੇ ਤੇ ਵਿੱਚੋਂ ਦਾਲਚੀਨੀ ਦਾ ਟੁਕੜਾ ਕੱਢ ਦੇਣਾ ਤੇ ਛੋਲਿਆਂ ਨੂੰ ਨਾ ਮਿਕਸੀ ਦੇ ਜਾਰ ਦੇ ਵਿੱਚ ਪਾ ਕੇ ਆਪਾਂ ਗ੍ਰਾਈਂਡ ਕਰ ਲੈਣਾ। ਦਰਦਰਾ ਥੋੜਾ ਗ੍ਰਾਈਂਡ ਕਰਾਂਗੇ ਤੇ ਸਾਈਡ ਤੇ ਕੱਢ ਕੇ ਨਾ ਫਿਰ ਇੱਕ ਕੜਾਹੀ ਦੇ ਵਿੱਚ ਆਪਾਂ ਲੈਣਾ ਜੀ ਅੱਧਾ ਕੱਪ ਘਿਓ ਦਾ। ਅੱਧਾ ਘਿਓ ਤਾਂ ਹੁਣ ਵਰਤਾਂਗੇ, ਅੱਧਾ ਬਾਅਦ ਵਿੱਚ। ਫਿਰ ਇਹਦੇ ਵਿੱਚ ਨਾ ਆਪਾਂ ਇਹ ਛੋਲਿਆਂ ਦੀ ਸਟਫਿੰਗ ਪਾ ਕੇ ਨਾ ਉਹਨੂੰ ਚੰਗੀ ਤਰ੍ਹਾਂ ਭੁੰਨ ਲੈਣਾ ਹੈ। ਭੁੰਨਣ ਤੋਂ ਬਾਅਦ ਫਿਰ ਉਹਦੇ ਵਿੱਚ ਪਾ ਦੇਣਾ ਹੈ ਸਵਾਦ ਅਨੁਸਾਰ ਚੀਨੀ, ਡਰਾਈ ਫਰੂਟਸ, ਥੋੜਾ ਜਿਹਾ ਕਲਰ ਤੇ ਜਿਹੜਾ ਆਪਾਂ ਦੁੱਧ ਕਾੜਿਆ ਸੀ ਉਹ ਤੇ ਲਾਸਟ ਤੇ ਬਚਿਆ ਹੋਇਆ ਘਿਓ ਪਾ ਦੇਣਾ। ਬਹੁਤ ਹੀ ਸਵਾਦ barfi ਬਣਦੀ ਹੈ ਜੀ। ਸੈੱਟ ਕਰਕੇ ਫਿਰ ਨੀਚੇ ਮੈਂ ਡਰਾਈ ਫਰੂਟਸ ਲਾਏ ਸੀ, ਟੁਕੜਿਆਂ ਦੇ ਵਿੱਚ ਕੱਟ ਲੈਣਾ। ਇਸ ਹੋਲੀ ਤੇ ਜ਼ਰੂਰ ਬਣਾਇਓ, ਸਾਰੇ ਖੁਸ਼ ਹੋ ਜਾਣਗੇ।